ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਨਵਾਂ ਸਾਲ ਚੜ੍ਹਿਆ ਜੀ 2024। ਆਪ ਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ, ਤੁਹਾਡੇ ਸਾਰੇ ਹੀ ਪਰਿਵਾਰਾਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ, ਲੱਖ ਲੱਖ ਵਧਾਈਆਂ। ਜਿੰਨੇ ਮੇਰੇ ਵਿਊਵਰਸ ਨੇ, ਜਿੰਨੇ ਮੇਰੇ ਸਬਸਕ੍ਰਾਈਬਰ ਨੇ, ਲੱਖ ਮੁਬਾਰਕਾਂ ਤੇ ਲੱਖ ਲੱਖ ਵਧਾਈਆਂ। ਆਪ ਜੀ ਦੇ ਪਰਿਵਾਰਾਂ ਦੇ ਵਿੱਚ ਜਿੰਨੇ ਵੀ ਤੁਸੀਂ ਹੈਗੇ ਹੋ, ਸਾਰੇ ਹੱਸਦੇ ਵਸਦੇ ਤੇ ਖੁਸ਼ ਰਹੋ। ਇਹ ਸਾਲ ਆ ਜਿਹੜਾ 2024, ਮੈਂ ਤਾਂ ਕਹਿੰਦਾ ਵੀ ਸਾਰਿਆਂ ਦਾ ਵਧੀਆ ਲੰਘੇ, ਕੋਈ ਵਿਘਨ ਰੁਕਾਵਟਾਂ ਤੋਂ ਵੀ ਰੱਬ ਜੋ ਸੱਚੇ ਪਾਤਸ਼ਾਹ ਹੱਥ ਦੇ ਕੇ ਬਚਾਈ ਰੱਖੇ। ਤੇ ਮੈਂ ਤਾਂ ਇਹੀ ਉਮੀਦ ਕਰਦਾ ਗਾ ਵੀ ਸਾਰੇ ਯਾਨੀ ਕਿ ਵਧੀਆ ਇਹ 2024 ਦੇ ਵਿੱਚ ਹੱਸਦੇ ਵਸਦੇ ਪਰਿਵਾਰ ਰਹਿਣ ਤੇ ਕੋਈ ਵਿਘਨ ਰੁਕਾਵਟ ਆ ਜਿਹੜੀ ਉਹ ਨਾ ਆਵੇ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਆਪਣੀ ਹੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਬਾਕੀ ਹੁਣ ਆਪਾਂ ਜਿੰਨੀਆਂ ਵੀਡੀਓ ਲੈ ਕੇ ਆਇਆ ਕਰਾਂਗੇ, ਜਾਂ ਤਾਂ ਕਿਸੇ ਜਾਣਕਾਰੀ ਵਾਸਤੇ ਹੋਇਆ ਕਰਨਗੀਆਂ ਜਾਂ ਕੋਈ ਬਲੌਗ ਹੋਇਆ ਕਰੂਗਾ ਆਪਣਾ, ਜੋ ਵੀ ਹੈ ਕੰਮ ਦੀ ਹੀ ਵੀਡੀਓ ਆਪਾਂ ਪਾਇਆ ਕਰਾਂਗੇ। ਤੇ ਵੀਡੀਓ ਨੂੰ ਜਿਵੇਂ ਮੇਰੀ ਵੀਡੀਓ ਨੂੰ ਪਿਆਰ ਦਿੰਦੇ ਹੋ, ਇੱਦਾਂ ਹੀ ਪਿਆਰ ਦਿੰਦੇ ਰਹੋ। ਮੇਰੇ ਜਿੰਨੇ ਸਬਸਕ੍ਰਾਈਬਰ ਨੇ, ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਆਪ ਜੀ ਦੇ ਜੋ ਪਰਿਵਾਰਾਂ ਦੇ ਵਿੱਚ ਖੁਸ਼ੀਆਂ ਬਖਸ਼ਣ ਤੇ ਜਿੰਨੇ ਵੀ ਪਰਿਵਾਰਾਂ ਦੇ ਵਿੱਚ ਮੈਂਬਰ ਆ, ਹੱਸਦੇ ਵਸਦੇ ਰਹਿਣ। 2024 ਆ ਜਿਹੜਾ ਨਵਾਂ ਸਾਲ ਚੜ੍ਹਿਆ ਗਾ ਅੱਜ, ਉਹਦੀਆਂ ਸਾਰਿਆਂ ਨੂੰ ਦੁਬਾਰੇ ਫੇਰ ਲੱਖ ਲੱਖ ਮੁਬਾਰਕਾਂ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।